ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ। ਆਪਾਂ ਅੱਜ ਜਾਵਾਂਗੇ ਏਅਰਪੋਰਟ ਤੇ, ਆਪਣੇ ਆਏ ਆ ਪ੍ਰਾਹੁਣੇ ਘੁੰਮਣ ਇੱਥੇ, ਤਾਂ ਉਹਨਾਂ ਨੂੰ ਆਪਾਂ ਚੜ੍ਹਾਉਣ ਜਾਣਾ ਤੇ ਤੁਸੀਂ ਸਾਰੇ ਜੁੜੇ ਰਹੋ। ਅੱਜ ਆਪਾਂ ਤੁਹਾਨੂੰ ਏਅਰਪੋਰਟ ਦਿਖਾਵਾਂਗੇ, ਠੀਕ ਆ ਜੀ? ਤੇ ਆਪਾਂ ਪ੍ਰਾਹੁਣਿਆਂ ਨਾਲ ਮਿਲਾਵਾਂਗੇ ਤੁਹਾਨੂੰ। ਉਮੀਦ ਆ ਤੁਹਾਨੂੰ ਬਲੌਗ ਵਧੀਆ ਲੱਗੂਗਾ।
ਹੋਰ ਅਮੋਲ ਜੀ, ਕੀ ਹਾਲ ਚਾਲ ਆ?
ਠੀਕ ਆ।
ਠੀਕ ਆ। ਸਿਹਤਾਂ ਕਿੱਦਾਂ ਤੁਹਾਡੀਆਂ? ਚੜ੍ਹਦੀ ਕਲਾ?
ਹਾਂਜੀ।
ਵਧੀਆ। ਆ ਜਾਓ। ਆ ਮੁੰਡਾ, ਕਿੱਦਾਂ ਲੱਗਾ ਤੈਨੂੰ Cyprus?
ਬਹੁਤ ਵਧੀਆ।
ਬਹੁਤ ਵਧੀਆ। ਗਾਵਾਂ ਗੂਵਾਂ ਕਿੱਦਾਂ ਉੱਥੇ?
ਵਧੀਆ।
ਘਰੇ ਕਿੰਨੇ ਪਸ਼ੂ ਆ?
ਘਰੇ ਚਾਰ।
ਚਾਰ ਪਸ਼ੂ ਆ।
ਹਾਂ।
ਹਾਂ, ਤੇ ਗਾਵਾਂ ਹੀ ਆ ਕਿ ਮੱਝਾਂ ਵੀ ਆ?
ਗਾਵਾਂ।
ਗਾਵਾਂ।
ਹਾਂਜੀ।
ਹਾਂ, ਤੇਰਾ ਪੂਰਾ ਨਾਂ ਕੀ ਆ?
ਮਾਲਕਪ੍ਰੀਤ ਸਿੰਘ।
ਮਾਲਕਪ੍ਰੀਤ ਸਿੰਘ ਹੈ, ਠੀਕ ਆ। ਆਪਣਾ ਮਾਈਕ ਅੱਜ ਇੱਕ ਚੱਲਦਾ, ਇੱਕ ਉਹ ਚਾਰਜ ਨਹੀਂ ਕੀਤਾ। ਮੈਨੂੰ ਪਤਾ ਨਹੀਂ ਵੀ ਇਹਨੇ ਬਲੌਗ ਬਣਾਉਣਾ ਤੇ ਕਹਿੰਦਾ ਬਲੌਗ ਬਣਾਉਣਾ ਆ। ਮੈਂ ਕਿਹਾ ਚੱਲ ਠੀਕ ਆ, ਤਾਂ ਹੁਣ ਇਹਦਾ ਬਲੌਗ ਬਣਾਉਣੇ ਆ। ਕਹਿੰਦਾ ਮਾਮੂ ਮੈਂ ਵੀ ਲੈਣਾ, ਮਾਮੂ ਸੱਦਦਾ ਏ ਮੈਨੂੰ। ਆਹੋ, ਹੋਰ ਫੇਰ ਚੜ੍ਹਦੀ ਕਲਾ?
ਹਾਂਜੀ।
ਆਜਾ, ਤੈਨੂੰ ਗਾਵਾਂ ਦਿਖਾਉਣੇ Cyprus ਦੀਆਂ, ਕਿੱਦਾਂ ਦੀਆਂ ਗਾਵਾਂ ਆ।
ਹਾਂਜੀ।
ਇੱਥੇ ਵਧੀਆ ਲੱਗਾ ਕਿ ਇੰਡੀਆ ਵਧੀਆ?
Cyprus ਵਧੀਆ।
Cyprus ਵਧੀਆ, ਦਿਲ ਲੱਗ ਗਿਆ।
ਹਾਂ।
ਇਹ ਆਇਆ ਸੀ ਆਪਣੀ ਦਾਦੀ ਕੋ, ਦਾਦੀ ਆਪਣੀ ਕੋ ਰਿਹਾ। ਮੁੰਡਾ ਮਿਲਿਆ 11 ਸਾਲਾਂ ਬਾਅਦ ਆਪਣੀ ਦਾਦੀ ਨੂੰ। ਤੇਰੀ ਉਮਰ ਕਿੰਨੀ ਆ?
10.5 ਸਾਲ।
10.5 ਸਾਲ ਆ। ਤੇ 11 ਸਾਲ ਹੋ ਗਏ ਸੀਗੇ ਇਹਦੀ ਦਾਦੀ ਨੂੰ ਇੰਡੀਆ ਗਈ ਨੂੰ, ਤੇ ਉਹਨੇ ਇੱਥੇ ਬੁਲਾਇਆ ਤੇ ਬਹੁਤ ਵਧੀਆ ਲੱਗਾ। ਤੇ ਵਿਚਾਰੇ ਇਹਨਾਂ ਨੂੰ ਮਿਲੇ, ਪਹਿਲੀ ਵਾਰੀ ਦੇਖਿਆ ਉਹਨਾਂ ਨੇ, ਹਨਾ, ਦੀਦੀ ਹੁਣਾਂ ਨੇ। ਆਪਾਂ ਦੀਦੀ ਹੁਣਾਂ ਨਾਲ ਵੀ ਮਿਲਾਵਾਂਗੇ। ਤੇ ਕਿੱਦਾਂ ਦੇ ਆ ਪਸ਼ੂ ਫੇ? ਦੇਖ ਤਾਂ ਗਾਵਾਂ ਦੇ ਏਡੇ ਚੱਡੇ ਹੈਗੇ ਉੱਥੇ ਇੰਡੀਆ?
ਬਹੁਤ ਵਧੀਆ। ਹਾਂਜੀ, ਜੋ ਸੂਣ ਵਾਲੀਆਂ ਹੁੰਦੀਆਂ ਉਦੋਂ ਹੁੰਦੇ ਆ।
ਹੈਂ, ਉਸ ਲੋ ਆ। ਹੈਂ, ਕਹਿੰਦੇ ਤੁਹਾਡੇ ਵੀ ਇੱਕ ਗਾਂ ਸੂਣ ਵਾਲੀ ਆ।
ਹਾਂ।
ਹੈਂ, ਸੂ ਪੈਣੀ ਹੁਣ ਤੇਰੇ ਜਾਂਦੇ ਨੂੰ?
ਆ ਹਾਂ।
ਸੂ ਪੈਣੀ ਹੈ ਨਾ। ਚੱਲ ਅੱਜ ਫੇਰ ਚੱਲ ਜਾਣਾ। ਕਿੰਨੇ ਦਿਨ ਹੋ ਗਏ ਇੱਥੇ Cyprus ਆਏ ਨੂੰ?
20 ਦਿਨ।
20 ਦਿਨ ਹੋ ਗਏ। ਹਾਂ, ਸਾਰੇ ਘੁੰਮ ਲਿਆ? ਕਿੱਥੇ ਕਿੱਥੇ ਗਿਆ ਸੀਗਾ, ਚੇਤਾ?
ਬੀਚ ਗਿਆ ਤੇ ਗੁਰਦੁਆਰੇ ਗਿਆ ਤੇ ਤਾਜ ਗਿਆ।
ਹਾਂ, ਅੱਛਾ ਅੱਛਾ, ਹੋਟਲ ਜਿਹੜਾ ਉਹ ਰੈਸਟੋਰੈਂਟ ਹੈ ਨਾ। ਹੋਰ
ਤੇ ਹੋਰ ਗਿਆ ਨੀ।
ਕੱਲ੍ਹ ਕਿੱਥੇ ਗਏ ਸੀਗੇ?
ਕੱਲ ਬੀਚ ਤੇ ਮੋਲ ਤੇ।
ਤੇ ਸ਼ਿਪ ਤੇ ਵੀ ਲਏ ਝੂਟੇ, ਸਮੁੰਦਰ 'ਚ ਲਏ ਫੇ?
ਹਾਂ। ਹਾਂਜੀ।
ਹਾਂ, ਚੱਲ ਵਧੀਆ। ਕੱਲ੍ਹ ਸਮੁੰਦਰ ਘੁਮਾ ਕੇ ਲਿਆਂਦਾ ਇਹਨੂੰ ਸ਼ਿਪ ਦੇ ਵਿੱਚ ਤੇ ਵਧੀਆ ਇੰਜੋਇਮੈਂਟ ਕੀਤਾ ਮੁੰਡੇ ਨੇ। ਤੇ Cyprus ਵਧੀਆ, ਜਿਹੜਾ ਆ ਜਾਂਦਾ ਉਹਦਾ ਚਿੱਤ ਲੱਗਦਾ ਇੱਥੇ, ਕੰਟਰੀ ਘੁੰਮਣ ਵਾਲੀ ਆ।
ਬਹੁਤ ਸੋਹਣੀ ਕੰਟਰੀ ਆ ਨਾ, ਘੁੰਮਣ ਫਿਰਨੇ ਨੂੰ, ਇੰਜੋਏ ਕਰਨੇ ਨੂੰ, ਕੰਮ ਨੂੰ ਵਧੀਆ ਆ। ਪੰਜਾਬ ਵਾਂਗੂ ਹੀ ਆ ਜਿੱਦਾਂ ਕਹਿ ਲਓ, ਹਨਾ? ਪੰਜਾਬ ਵਰਗਾ ਹੀ ਆ।
ਹਾਂਜੀ।
ਆ ਪੰਜਾਬ ਵਰਗਾ ਹੀ ਆ ਨਾ। ਇਹਨੂੰ ਹੁਣ ਇਹਦਾ ਚਿੱਤ ਲੱਗਾ ਆ। ਇਹਨਾਂ ਦੀ ਕਿੰਨੇ ਦਿਨ ਦਾ ਵੀਜ਼ਾ ਲੱਗਾ ਸੀ ਤੁਹਾਡਾ?
ਵੀਜ਼ਾ 3 ਦਿਨ ਦਾ, ਬਾਕੀ ਉਹਨਾਂ ਨੇ ਫੋਨ ਨਹੀਂ ਕੀਤਾ ਦਿੱਲੀ ਵਾਲਿਆਂ ਨੇ, ਐਕਸਪਾਇਰ ਹੋ ਗਿਆ ਕਿੰਨਾ।
ਅੱਛਾ, ਫਿਰ ਹੁਣ ਕਿੰਨੇ ਦਿਨ ਦਾ ਵੀਜ਼ਾ ਆ?
ਹਾਂ। ਹੁਣ ਫਿਰ 20 ਦਿਨ ਦਾ ਮਿਲਿਆ।
20 ਦਿਨ ਦਾ।
ਹਾਂ।
ਅਗਲੇ ਸਾਲ ਆਊਂਗਾ?
ਪੱਕਾ।
ਪੱਕਾ ਅਗਲੇ ਸਾਲ ਆਊਗਾ, ਕਹਿੰਦਾ ਮੈਂ ਪੂਰਾ ਰਹਿ ਕੇ ਜਾਊਂਗਾ ਇੱਥੇ। ਆ ਹੁਣ ਸਾਰੀਆਂ ਗਾਵਾਂ ਹੀ ਆ, ਦੇਖ ਲਾ, ਸਾਰੀਆਂ ਦੁੱਧ ਚੋਣ ਵਾਲੀਆਂ ਹੀ ਆ।
ਹੂੰ।
ਵਧੀਆ ਆ ਗਾਵਾਂ ਹੈ?
ਵਧੀਆ।
ਇਹੀ ਗਾਵਾਂ ਉੱਥੇ ਆ।
ਹਾਂ।
ਇਹਨਾਂ ਨੂੰ ਪਤਾ ਕੀ ਕਹਿੰਦੇ, ਇਹਨਾਂ ਦਾ ਨਾਂ ਕੀ ਆ?
ਹਾਂ।
ਹੋਸਟਲ ਗਾਵਾਂ ਕਹਿੰਦੇ ਇਹਨਾਂ ਨੂੰ, ਹੋਸਟਲ ਗਾਵਾਂ।
ਅੱਛਾ।
ਆ ਜਾ ਹੁਣ ਇੱਧਰ ਆ, ਛੋਟੀਆਂ ਵੱਛੀਆਂ ਆ, ਜਿਹੜੇ ਛੋਟੇ ਨਹੀਂ ਵੱਛੀਆਂ ਜਿਹੜੀਆਂ ਤਿਆਰ ਹੁੰਦੀਆਂ ਜਿੱਦਾਂ ਹਨਾ ਵੀ ਸਾਲ, ਡੇਢ ਸਾਲ, 2 ਸਾਲ ਇੱਦਾਂ ਹਨਾ, ਇਹ ਉਹ ਵਾਲੀਆਂ ਜਦੋਂ ਪਹਿਲੀ ਵਾਰੀ ਨਹੀਂ ਆਪਾਂ ਟੀਕਾ ਲਵਾਈ ਦਾ, ਜਦੋਂ ਬੋਲਦੀਆਂ ਉਹ ਵਾਲੀਆਂ ਇਹ ਸਾਰੀਆਂ।
ਹਾਂ। ਹਾਂ। ਹਾਂ ਹਾਂ। ਇਹ ਬੋਲੀਆਂ।
ਹਾਂ, ਇਹ ਬੋਲਦੀਆਂ, ਇਹਨਾਂ ਦੇ ਟੀਕੇ ਲੱਗਦੇ ਇੱਥੇ।
ਅੱਛਾ।
ਆਹ ਦਰਵਾਜ਼ੇ, ਉਹ ਕਮਰੇ ਬਣਾਏ ਆ ਨਾ ਇਹਨਾਂ ਦੇ, ਉਹ ਉੱਥੇ ਟੀਕੇ ਲੱਗਦੇ ਉਹਨਾਂ ਦੇ। ਮੈਂ ਨਿੱਕਾ ਜਿਹਾ ਮੁੰਡਾ ਤੇ ਕਹਿੰਦਾ ਗਾਵਾਂ ਸੂੰਦੀ ਆ, ਤੇ ਮੁੰਡੇ ਨੂੰ ਪੂਰੀ ਨੌਲੇਜ ਵਾ ਇੰਡੀਆ। ਆਪਣੇ ਦਾਦਾ ਜੀ ਨੂੰ ਪੁੱਛਦਾ, ਕਹਿੰਦਾ ਦਾਦਾ ਜੀ ਗਾਂ ਠੀਕ ਆ? ਕਹਿੰਦਾ ਤਿਆਰ ਆ ਸੂਣ ਨੂੰ, ਸਾਰਾ ਕੁਝ ਅਪਡੇਟ ਲੈਂਦਾ ਦਾਦੇ ਆਪਣੇ ਤੋਂ। ਤੈਨੂੰ ਪੂਰੀ ਫਿਰ ਨੌਲੇਜ ਹੈਗੀ ਪਸ਼ੂਆਂ ਦੀ ਹੈ। ਖੇਤੀ ਕਰਨਾ ਵਧੀਆ ਲੱਗਦਾ?
ਖੇਤੀ ਵਧੀਆ।
ਵਧੀਆ ਲੱਗਦੀ ਆ।
ਹੂੰ।
ਦੇਖ ਲਓ 10-11 ਸਾਲ ਦਾ ਮੁੰਡਾ ਨਾ ਖੇਤੀ ਕਰਦਾ। ਇਹਦੇ ਘਰਦਿਆਂ ਨੇ ਦੱਸਿਆ ਵੀ ਇਹਦੇ ਚਾਚਾ ਖੇਤੀ ਕਰਦਾ ਨਾ, ਚਾਚੇ ਦੇ ਨਿਆਣੇ ਜਿੱਦਾਂ, ਤੇ ਮੁੰਡਾ ਉਹ ਲੈ ਜਾਂਦੇ ਆ ਜਿੱਦਾਂ ਸਾਈਡਾਂ ਦੇ ਖੂੰਜੇ ਨਹੀਂ ਗੁੱਡਦੇ ਹੁੰਦੇ ਕਹੀਆਂ ਨਾਲ, ਮੁੰਡਾ ਗੁੱਡਦਾ ਕਹੀਆਂ ਦੇ ਨਾਲ, ਪੂਰੇ ਖੂੰਜੇ ਗੁੱਡਦਾ ਹਨਾ, ਵੀ ਬੜਾ ਵਧੀਆ ਲੱਗਾ ਸੋਚ ਕੇ। ਹੁਣ ਦਾਦੀ ਆਪਣੀ ਕੋ ਆਇਆ ਸੀ, ਉਹਦੇ ਘਰ ਥੋੜ੍ਹੀ ਜਿਹੀ ਜਗ੍ਹਾ ਸੀਗੀ, ਜਿੱਦਾਂ ਘਰਾਂ ਦੇ ਵਿੱਚ ਜਗ੍ਹਾ ਹੁੰਦੀ ਆ ਫੁੱਲ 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 ਲਾਉਣ ਨੂੰ, ਤੇ ਉੱਥੇ ਮੇਥੀ ਮੂਥੀ ਲਾਈ ਇਹਨੇ, ਸਮਾਨ ਲਾਇਆ ਇਹਨੇ ਹਨਾ। ਵਧੀਆ ਲੱਗਾ, ਮੁੰਡੇ ਨੇ ਆਪ ਹੀ ਕਹੀ ਲੈ ਕੇ ਕਹਿੰਦਾ ਬੀਜ ਦੇ ਦੇ ਦਾਦੀ, ਮੈਂ ਬੀਜ ਦੇਣੇ ਆ। ਬੀਜੇ ਫਿਰ ਬੀਜ ਹੈ? ਕੀ ਕੀ ਬੀਜ ਕੇ ਚੱਲਾਂ ਫਿਰ?
ਹਾਂ। ਮੇਥੀ ਤੁਲਸੀ।
ਹੈਂ, ਮੇਥੀ ਤੇ ਤੁਲਸੀ ਬੀਜ ਕੇ ਚੱਲਾਂ, ਠੀਕ ਆ।
ਮੇਥੀ ਤੁਲਸੀ। ਹਾਂ।
ਲਸਣ ਲੁਸਣ ਨਹੀਂ ਲਾਇਆ?
ਨਾ ਨਾ, ਲਸਣ ਦਾ ਬੀ ਰਹਿ ਗਿਆ।
ਲਸਣ ਦਾ ਬੀਜ ਰਹਿ ਗਿਆ। ਚੱਲ ਕੋਈ ਗੱਲ ਨੀ। ਲਸਣ ਦਾ ਕਹਿੰਦਾ ਬੀਜ ਰਹਿ ਗਿਆ। ਤੇ ਬਾਕੀ ਆਵਾਜ਼ ਆ ਜਾਣੀ ਵਧੀਆ ਤੁਹਾਨੂੰ ਸਾਰਿਆਂ ਨੂੰ, ਮਾਈਕ ਲੱਗ ਗਈ ਆ ਸਾਡੇ, ਐਡਾ ਦੂਰ ਨਹੀਂ ਹੈਗਾ। ਤੇ ਹੋਰ ਫੇਰ Cyprus 'ਚ ਕੀ ਵਧੀਆ ਲੱਗਾ?
ਠੀਕ। ਵੀ।
ਸੁਭਾਅ ਸਾਰਿਆਂ ਦਾ ਵਧੀਆ ਲੱਗਾ?
ਹਾਂ।
ਮਿਲੇ ਜਿੰਨੇ ਜਣੇ ਵੀ ਇੱਥੇ ਤੈਨੂੰ, ਸਭ ਤੋਂ ਵਧੀਆ ਸੁਭਾਅ ਕਿਹਦਾ ਲੱਗਾ ਤੈਨੂੰ ਜਿਹੜੇ ਮਿਲ ਵਰਤਣੇ 'ਚ?
ਸਾਰੇ ਵਧੀਆ। ਤੁਹਾਡਾ।
ਆਏ ਹਾਏ, ਉਹ ਵੀਡੀਓ ਚੱਲਦੀ ਨਾ ਤਾਂ ਕਹਿੰਦਾ।
ਨਹੀਂ ਨਹੀਂ, ਚਲੋ। ਬਾਕੀ ਮੁੰਡਾ, ਤੇਰੇ ਮੰਮੀ ਡੈਡੀ ਦਾ ਨਾਂ ਕੀ ਆ?
ਬਲਵਿੰਦਰ ਕੌਰ ਤੇ ਸਤਬੀਰ ਕੌਰ।
ਹਾਂ, ਪਾਪਾ ਤੇਰੇ ਕੀ ਕਰਦੇ ਇੰਡੀਆ?
ਸਤਬੀਰ ਸਿੰਘ। India taxi.
Taxi ਤੇ ਖੇਤੀਬਾੜੀ ਹੈ। ਖੇਤੀਬਾੜੀ ਵੀ ਕਰਦੇ ਥੋੜੀ ਬਹੁਤੀ, ਬਾਕੀ ਕਹਿੰਦੇ ਜ਼ਮੀਨ ਠੇਕੇ ਤੇ ਦਿੱਤੀ ਆ ਤੇ ਵਧੀਆ ਆ। ਹੈ, ਹੋਰ ਸਾਰੇ ਠੀਕ ਠਾਕ ਆ? ਬਾਕੀ ਆਪਾਂ ਏਅਰਪੋਰਟ ਤੇ ਹੁਣ ਜਾਂਦੇ ਆ ਤੇ ਇਹਨਾਂ ਨੂੰ ਚੜਾਉਣ, ਤੇ ਫਿਰ ਬਾਕੀ ਤੁਹਾਨੂੰ ਉੱਥੇ ਦਿਖਾਉਂਦੇ ਆ ਸਾਰਾ ਕੁਝ। ਠੀਕ ਆ ਜੀ। ਚਲੋ ਜੀ, ਹੁਣ ਚੱਲੀਏ ਏਅਰਪੋਰਟ ਨੂੰ।
ਹਾਂਜੀ, ਅਮਾਲ ਤਾਂ ਬਹਿ ਗਿਆ ਤੇ ਆ ਪਾਪਾ ਆ, ਤੇ ਆਪਾਂ ਹੁਣ ਚੱਲੇ ਆ ਏਅਰਪੋਰਟ ਨੂੰ। ਹੋਰ ਕਿੱਦਾਂ ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਮਾਮੂ ਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਕੀ ਨਾਂ ਤੁਹਾਡਾ?
ਸਤਵੀਰ ਸਿੰਘ।
ਕਿਹੜਾ ਪਿੰਡ?
ਮੁਸ਼ਤਰਵਾਲ ਜੀ।
ਜ਼ਿਲ੍ਹਾ?
ਗੁਰਦਾਸਪੁਰ।
ਗੁਰਦਾਸਪੁਰੀਏ। ਹਾਂ, ਮਾਲ ਮੋਰੇ ਆ ਜਾ। ਹਾਂ ਸੱਟਾ।
ਅਰੇ
ਲਓ ਜੀ, ਮੁੰਡਾ ਹੁਣ ਚੱਲਾ ਏਅਰਪੋਰਟ ਨੂੰ ਤੇ ਜਾਣ ਨੂੰ ਚੱਲ ਕਰਦਾ ਨਹੀਂ ਕਹਿੰਦਾ ਮੇਰਾ, ਤੇ ਮੈਸੀ ਵਾਲਿਆਂ ਨੇ ਵੀਜ਼ਾ ਨਹੀਂ ਦਿੱਤਾ। ਫੋਨ ਤਾਂ ਉਹਨਾਂ ਨੇ ਕੀਤਾ ਸੀਗਾ ਵੀ ਵਧਾ ਦਿਓ, ਉਹ ਮੰਨੇ ਨਹੀਂ। ਚਲੋ ਬਾਕੀ ਜੋ ਮਹਾਰਾਜ ਨੂੰ ਮਨਜ਼ੂਰ। ਤੇ ਹੁਣ ਜਾਂਦੇ ਆ ਏਅਰਪੋਰਟ ਨੂੰ ਤੇ ਫਿਰ ਚੜਾਉਣੇ ਆ ਇਹਨਾਂ ਨੂੰ। ਦਿਲ ਤਾਂ ਇਹਨਾਂ ਦਾ ਕਰਦਾ ਨਹੀਂ ਹੈਗਾ ਜਾਣ ਨੂੰ, ਦਿਲ ਲੱਗਾ ਸੀ 20 ਦਿਨ ਗਿਣਤੀ ਦੇ ਹੀ, ਪਤਾ ਨਹੀਂ ਲੱਗਾ ਕਿਹੜੇ ਵੇਲੇ ਨਿਕਲ ਗਏ। ਤੇ ਚਲੋ ਮਿਲਦੇ ਆ ਫਿਰ ਅਗਲੀ ਵਾਰੀ ਨੈਕਸਟ ਵੀਡੀਓ 'ਚ।
ਓਕੇ।
ਹੋਰ ਸਤਵੀਰ ਸੇਠ ਜੀ ਕਿੱਦਾਂ?
ਬਹੁਤ ਵਧੀਆ ਮਾਮੂ ਜੀ, ਚੜ੍ਹਦੀ ਕਲਾ।
ਚੜ੍ਹਦੀ ਕਲਾ? ਵਧੀਆ।
ਹਾਂਜੀ, ਬਹੁਤ ਵਧੀਆ।
ਕਿੱਦਾਂ ਤੁਹਾਨੂੰ Cyprus ਕਿੱਦਾਂ ਦਾ ਲੱਗਾ?
ਬਹੁਤ ਵਧੀਆ ਮਾਮਾ ਜੀ, ਚੜ੍ਹਦੀ ਕਲਾ।
ਵਧੀਆ ਲੱਗਾ?
ਮਤਲਬ ਬਹੁਤ ਵਧੀਆ, ਦਿਲ ਨਹੀਂ ਕਰਨ ਡਿਆ ਜਾਣ ਨੂੰ।
ਆਨੰਦ ਆਇਆ ਪੂਰਾ?
ਹਾਂਜੀ, ਵਧੀਆ ਜੀ, ਵਧੀਆ।
ਹੈਂ, ਕਿੱਥੇ ਕਿੱਥੇ ਘੁੰਮੇ ਫਿਰ ਤੁਸੀਂ?
ਬਹੁਤ ਜਗ੍ਹਾ ਮਾਮਾ ਜੀ ਘੁੰਮੇ।
ਸਾਰੇ ਜਗ੍ਹਾ ਘੁੰਮ ਲਿਆ?
ਹਾਂਜੀ, ਬਹੁਤ ਵਧੀਆ, ਚੜ੍ਹਦੀ ਕਲਾ।
ਤੇ ਕੱਲ ਸ਼ਿਪ ਤੇ ਗਏ ਸੀਗੇ, ਵਧੀਆ ਰਿਹਾ ਸ਼ਿਪ ਦਾ ਟੂਰ ਵੀ?
ਹਾਂਜੀ ਹਾਂਜੀ ਮਾਮਾ ਜੀ, ਬਹੁਤ ਵਧੀਆ, ਚੜ੍ਹਦੀ ਕਲਾ ਸੀ ਪਰਮਾਤਮਾ ਦੀ।
ਵਧੀਆ।
ਹਾਂਜੀ ਹਾਂਜੀ।
ਸਾਰੇ ਹੁਣ ਕਿੱਦਾਂ ਮਾਤਾ ਹੁਣੀ?
ਸਾਰੇ ਕਾਇਮ ਆ ਜੀ।
ਕਿੰਨੇ ਚਿਰਾਂ ਬਾਅਦ ਤੁਸੀਂ ਮਾਤਾ ਨੂੰ ਮਿਲੇ ਤਾਂ?
11 ਸਾਲ ਬਾਅਦ ਮਾਮਾ ਜੀ ਮਿਲੇ।
ਤੁਸੀਂ 11 ਸਾਲ ਬਾਅਦ ਨਾ।
ਹਾਂਜੀ ਹਾਂਜੀ।
ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਨਾ ਵੀ ਮੁੰਡਾ 10.5 ਸਾਲ ਦਾ ਹੋ ਗਿਆ, ਵੀ ਉਹ ਪਹਿਲੀ ਵਾਰੀ ਆਪਣੀ ਦਾਦੀ ਨੂੰ ਮਿਲਿਆ।
ਹਾਂਜੀ ਹਾਂਜੀ ਹਾਂਜੀ।
ਤੇ ਭਾਜੀ ਹੁਣ ਉਹ 11 ਸਾਲ ਪਹਿਲਾਂ ਛੁੱਟੀ ਗਏ ਸੀਗੇ।
ਹੂੰ ਹੂੰ।
ਉਹ ਸੇਵਾ ਕਰਦੇ ਜਿੱਦਾਂ ਇੱਕ ਕੁੜੀ ਦੀ, ਉਹ ਹੈਂਡੀਕੈਪ ਆ ਜਿੱਦਾਂ ਗੁੱਡੀਆ, ਤੇ ਉਹਨੂੰ ਉਹ ਛੱਡ ਕੇ ਨਹੀਂ ਜਾਂਦੇ ਹਨਾ, ਬਹੁਤ ਕੇਅਰ ਕਰਦੇ ਆ।
ਹਾਂਜੀ ਹਾਂਜੀ
ਇੱਥੇ ਆਪਣੇ ਪਿੰਡ 'ਚ ਰਹਿੰਦੇ ਦੀਦੀ, ਇਹਨਾਂ ਦੇ ਮਾਤਾ ਜੀ ਨਾ ਜਿੱਦਾਂ ਉਹਨਾਂ ਦਾ ਵੀਜ਼ਾ ਉਹ ਕੇਅਰ ਟੇਕਰ ਤੇ ਆ, ਤਾਂ ਫਿਰ ਉਹ ਕੁੜੀ ਠੀਕ ਨਹੀਂ ਰਹਿੰਦੀ ਕਰਕੇ ਨਾ, ਤੇ ਵਧੀਆ ਉਹਦੀ ਕੇਅਰ ਕਰਦੇ ਕਰਕੇ ਨਾ ਮਾਲਕ ਛੁੱਟੀ ਨਹੀਂ ਦਿੰਦੇ।
ਹਾਂਜੀ
ਉਹ ਕਹਿੰਦੇ ਤੂੰ ਆਪਣੀ ਫੈਮਿਲੀ ਬੁਲਾ ਲਾ ਤੇ ਤੂੰ ਨਹੀਂ ਜਾਣਾ ਇੰਡੀਆ।
ਹਾਂਜੀ ਹਾਂਜੀ
ਤਾਂ ਫਿਰ ਚਲੋ ਤਾਂ ਅਸੀਂ ਭਾਗਾਂ ਨਾਲ ਇਹਨਾਂ ਦੀ ਫੈਮਿਲੀ ਆਈ ਤੇ ਬਹੁਤ ਇੰਨੇ ਵਧੀਆ ਬੰਦੇ ਨਾ ਪਰਸਨ ਇਹ, ਬਹੁਤ ਵਧੀਆ, ਸਾਨੂੰ ਜਮਾਂ ਹੀ ਨਹੀਂ ਲੱਗਾ ਵੀ ਇਹ ਬਗਾਨੇ ਆ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਨਾਈਸ ਸੁਭਾਅ ਆ।
ਹਾਂਜੀ ਹਾਂਜੀ ਹਾਂਜੀ।
ਏਦਾਂ ਹੀ ਕਹਿੰਦੇ ਹੁੰਦੇ ਆ ਵੀ ਨਾਲ ਕੁਛ ਨਹੀਂ ਕਿਸੇ ਨੇ ਲੈ ਜਾਣਾ, ਇੱਕ ਚਾਰ ਜਿਹੜੇ ਬੋਲ ਬੋਲੇ ਨਾ ਪਿਆਰ ਦੇ ਨਾਲ, ਉਹੀ ਨਾਲ ਜਾਣੇ ਆ।
ਹਾਂਜੀ ਹਾਂਜੀ।
ਇਸ ਕਰਕੇ ਜਿੰਨਾ ਵੀ ਟਾਈਮ ਹੁੰਦਾ ਆਪਣੇ ਵਧੀਆ ਸੱਜਣਾ ਮਿੱਤਰਾਂ ਦੇ ਨਾਲ ਵਧੀਆ ਟਾਈਮ ਗੁਜ਼ਾਰੋ ਹਨਾ, ਵਧੀਆ ਬੋਲੋ, ਸਾਰਾ ਕੁਝ ਇਹੀ ਨਾਲ ਜਾਣਾ ਆ ਹਨਾ, ਬਾਕੀ ਸਾਰਾ ਕੁਝ ਇੱਥੇ ਹੀ ਰਹਿ ਜਾਣਾ ਹੈ ਜਿੱਦਾਂ ਵੀ ਨਾ।
ਹਾਂਜੀ ਹਾਂਜੀ। ਹਾਂਜੀ ਮਾਮਾ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੋਰ ਸਤਵੀਰ ਸੇਠ ਕਿੱਦਾਂ? ਕਿੰਨੀ ਤਰੀਕ ਨੂੰ ਆਏ ਸੀਗੇ ਤੁਸੀਂ?
ਬਹੁਤ ਵਧੀਆ ਜੀ, ਚੜ੍ਹਦੀ ਕਲਾ। ਮਾਮੇ ਮੇਰੀ ਗੱਲ 10 ਤਰੀਕ ਨੂੰ ਆਏ ਸੀ ਆਪਾਂ।
10 ਨੂੰ ਆਏ ਸੀ ਨਾ, ਅੱਜ 29 ਹੋ ਗਈ,
ਹਾਂਜੀ ਹਾਂਜੀ। ਅੱਜ 29 ਹੋ ਗਈ ਸੀ। ਹਾਂਜੀ।
ਉਹੀ 20 ਦਿਨ ਮਸੀ ਹੈ ਨਾ।
ਹਾਂਜੀ ਹਾਂਜੀ, ਬਹੁਤ ਵਧੀਆ ਟਾਈਮ ਲੰਘਿਆ ਮਹਾਰਾਜ ਦੀ ਕਿਰਪਾ ਨਾਲ।
ਚਲੋ, ਤੇ ਬਾਕੀ ਬਾਪੂ ਹੁਣੀ ਕਿੱਦਾਂ ਉੱਥੇ ਠੀਕ ਠਾਕ ਆ ਸਾਰੇ?
ਬਹੁਤ ਵਧੀਆ ਜੀ, ਚੜ੍ਹਦੀ ਕਲਾ।
ਇੰਡੀਆ ਫੇਰ ਤੁਸੀਂ ਕੀ ਕਰਦੇ ਫੇਰ?
ਇੰਡੀਆ ਮਾਮਾ ਜੀ ਟਰਾਂਸਪੋਰਟ ਦਾ ਕੰਮ ਆ, ਟੈਕਸੀ ਲੈਣ ਦਾ।
ਠੀਕ ਆ, ਨਾਲ ਖੇਤੀਬਾੜੀ?
ਹਾਂਜੀ ਹਾਂਜੀ। ਨਾਲ ਆਪਣਾ ਘਰ ਦਾ ਖੇਤੀਬਾੜੀ ਕਰੀਦੀ ਆ।
ਨਹੀਂ ਚਲੋ ਵਧੀਆ, ਦੇਖ ਲਓ ਇੰਡੀਆ ਇਹ ਮੌਜ ਆ, ਬੰਦਾ ਆਪਣਾ ਖੇਤੀਬਾੜੀ ਵੀ ਕਰ ਲੈਂਦਾ, ਬਾਕੀ ਚਲੋ ਫੇਰ ਆਪਣਾ ਕਹਿੰਦੇ ਹੁੰਦੇ ਆ ਵੀ ਆਪਣਾ ਕੋਈ ਹੱਥੀਂ ਕੰਮ ਵੀ ਕਰ ਲੈਂਦਾ ਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ।
ਮੁੰਡਾ ਵੀ ਇਹਨਾਂ ਦਾ ਖੇਤੀ ਬਾੜੀ ਵਾਲਾ ਆ ਵੀ ਵਧੀਆ ਮੁੰਡਾ ਕਰਦਾ, ਬਹੁਤ ਵਧੀਆ ਲੱਗਾ ਮਾਲ, ਬਹੁਤ ਵਧੀਆ ਪੁੱਤ, ਇਦਾਂ ਹੀ ਖੇਤੀ ਨਾਲ ਜੁੜਿਆ ਰਹਿਣਾ।
ਹਾਂਜੀ ਹਾਂਜੀ।
ਅੱਛਾ ਠੀਕ ਆ, ਖੇਤੀ ਨੂੰ ਪਿਆਰ ਕਰਨਾ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਖੇਤਾਂ ਨੂੰ ਜਿੱਦਾਂ ਕਹਿੰਦੇ ਹੁੰਦੇ ਮਾਂ ਆ ਨਾ, ਇੱਕ ਮਾਂ ਆ ਜ਼ਮੀਨ ਆਪਣੀ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਵਧੀਆ।
ਹਾਂਜੀ ਹਾਂਜੀ।
ਉੱਥੇ ਗੁਰਦਾਸਪੁਰ ਕਿੱਦਾਂ ਭਾਜੀ, ਸਾਰੇ ਠੀਕ ਠਾਕ ਆ?
ਹਾਂਜੀ ਵੀਰੇ, ਵਧੀਆ, ਚੜ੍ਹਦੀ ਕਲਾ।
ਉੱਥੇ ਮਾਹੌਲ ਚਾਲ ਕਿੱਦਾਂ ਦਾ? ਕਹਿੰਦੇ ਗੈਂਗਸਟਰ ਬਹੁਤ ਆ ਤੁਹਾਡੇ ਉੱਧਰ ਹੈਂ, ਕਹਿੰਦੇ ਗੋਲੀ ਚੱਲੀ ਰਹਿੰਦੀ ਹਫ਼ਤੇ ਕੁ ਵਿੱਚ ਇੱਕ ਅੱਧੀ।
ਬਹੁਤ ਵਧੀਆ। ਹਾਂਜੀ ਹਾਂਜੀ। ਹੁੰਦਾ ਇਹੋ ਜਿਹਾ ਸਾਰਾ ਕੁਝ ਹੁੰਦਾ ਰਹਿੰਦਾ ਉੱਧਰ। ਹਾਂਜੀ ਹਾਂਜੀ। ਅੱਜ ਵੀ ਫੇਸਬੁੱਕ ਤੇ ਹੀ, ਅੱਜ ਵੀ ਆਣ ਡਈ ਸੀ, ਕੱਲ੍ਹ ਦੀ ਵੀਡੀਓ ਵੀ ਆਈ ਸੀਗੀ।
ਅੱਛਾ,
ਹਾਂਜੀ, ਮਾਹੌਲ ਥੋੜ੍ਹਾ ਜਿਹਾ ਖਰਾਬ ਜਿਹਾ ਹੀ ਆ ਉੱਧਰ ਦਾ।
ਗੁਰਦਾਸਪੁਰ ਦਾ ਹੈ।
ਹਾਂਜੀ ਹਾਂਜੀ ਹਾਂਜੀ।
ਉਧਰ ਵੀ ਡਰਦੇ ਡੁਰਦੇ, ਉਧਰ ਬਾਰਡਰ ਏਰੀਆ ਕਰਕੇ ਤਾਂ ਜ਼ਿਆਦਾ ਮਾਹੌਲ ਇਦਾਂ ਦਾ ਆ।
ਹਾਂਜੀ ਹਾਂਜੀ ਹਾਂਜੀ, ਤਾਂ ਕਰਕੇ ਹੀ। ਹਾਂ।
ਚਲੋ ਬਾਕੀ ਇਹ ਆ ਵੀ ਜਿੱਦਾਂ ਹੁਣ Cyprus ਦੇ ਵਿੱਚ ਘੁੰਮੇ ਆ, ਤੁਹਾਨੂੰ ਇੱਥੇ ਦਾ ਮਾਹੌਲ ਕਿੱਦਾਂ ਦਾ ਲੱਗਾ, ਵੈਦਰ ਕਿੱਦਾਂ ਦਾ ਲੱਗਾ?
ਹਾਂਜੀ ਜੀ, ਬਹੁਤ ਵਧੀਆ ਜੀ। ਬਹੁਤ ਵਧੀਆ, ਸਾਰੇ ਬਹੁਤ ਵਧੀਆ, ਚੜ੍ਹਦੀ ਕਲਾ 'ਚ।
ਇੰਡੀਆ ਵਰਗਾ ਹੀ ਆ ਮਾਹੌਲ ਆਪਣਾ?
ਨਹੀਂ ਨਹੀਂ, ਇੰਡੀਆ ਨਾਲ ਥੋੜ੍ਹਾ ਫਰਕ ਆ, ਇੱਥੇ ਆਪਣੇ ਨਾਲ ਵੱਧ ਕੇ ਕਰਦੇ ਆ ਸਾਰੇ ਵੀ।
ਵੱਧ ਕੇ ਕਰਦੇ ਆ, ਇੰਡੀਆ ਨਹੀਂ ਇੰਨਾ ਪਿਆਰ ਕਰਦੇ?
ਹਾਂ, ਬਹੁਤ ਵਧੀਆ। ਨਹੀਂ, ਇੰਡੀਆ ਅੱਜ ਕੱਲ੍ਹ ਕਿੱਥੇ ਇੰਨਾ ਹੈਗਾ ਆ। ਆਪਾਂ ਆਏ ਆ, ਤੁਹਾਡੇ 'ਚ ਕਿੰਨਾ ਪਿਆਰ ਮਿਲਿਆ ਸਾਨੂੰ, ਆਪਾਂ ਨੂੰ ਪਤਾ ਥੋੜ੍ਹਾ ਹੈਗਾ ਜੀ।
ਹਾਂ
ਆਪਾਂ ਇੱਥੇ ਆਉਣਾ ਸੀ, ਇੰਨਾ ਪਿਆਰ ਸਾਨੂੰ ਮਿਲਣਾ ਸੀ।
ਹਾਂ,
ਇਹ ਇੱਕ ਸਿਰਫ ਇੱਕ ਪਿਆਰ ਲੈ ਕੇ ਚੱਲੇ ਆ ਆਪਣੇ ਪਰਿਵਾਰ ਦੇ ਵਿੱਚੋਂ ਹੀ।
ਠੀਕ ਆ।
ਹਾਂਜੀ ਹਾਂਜੀ, ਸਾਰੇ ਬਹੁਤ ਵਧੀਆ ਮਿਲੇ, ਨੇਚਰ ਦੇ ਵੀ ਸਾਰੇ ਵਧੀਆ ਵਾ।
ਜਦੋਂ ਅਸੀਂ ਆਏ ਸੀਗੇ ਨਾ ਪਹਿਲੇ ਸਮਿਆਂ ਦੇ ਵਿੱਚ, ਮੈਨੂੰ ਵੀ 15 ਸਾਲ ਹੋ ਚੱਲੇ, 14-15 ਸਾਲ ਹੋ ਚੱਲੇ ਆ।
ਹਾਂਜੀ ਹਾਂਜੀ ਹਾਂਜੀ।
ਅਸੀਂ ਉਸ ਨੂੰ ਬਹੁਤ ਪਿਆਰ ਕਰਦੇ ਸੀ ਆਪਣੇ, ਜਿੱਦਾਂ ਆਂਢ ਗੁਆਂਢ ਆ ਨਾ, ਬਹੁਤ ਜ਼ਿਆਦਾ ਨੇਚਰ ਵਧੀਆ ਸੀਗੇ ਲੋਕਾਂ ਦੇ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹੁਣ ਹਾਂਜੀ ਹਾਂਜੀ, ਹੁਣ ਨਾਲੇ ਮਾਮਾ ਜੀ ਪਹਿਲਾਂ ਨਾਲ ਦਾ ਸਿਸਟਮ ਨਹੀਂ ਨਾ ਹੈਗਾ ਇੰਡੀਆ ਦਾ ਵੀ।
ਅੱਛਾ,
ਆਪੋ ਆਪਣਾ ਸਿਸਟਮ ਹੁੰਦਾ ਬੰਦੇ ਦਾ, ਤੁਹਾਨੂੰ ਪਤਾ ਹੀ ਆ ਜਿੱਦਾਂ ਦਾ ਮਾਹੌਲ ਆ।
ਲੋਕੀ ਅੰਦਰ ਹੀ ਵੜ ਜਾਂਦੇ ਵਾ, ਟੀਵੀ ਦੇਖੀ ਜਾਂਦੇ ਅੰਦਰ ਵੜ ਵੜ ਕੇ ਹੈਂ।
ਹਾਂਜੀ ਹਾਂਜੀ। ਇੱਥੇ ਇਹ ਕਿ ਆਪਾਂ ਆਏ ਨਾ, ਇੱਥੇ ਸਾਨੂੰ ਕੋਈ ਮਤਲਬ ਇੱਦਾਂ ਦਾ ਨਹੀਂ ਲੱਗਿਆ ਕਿ ਸਾਡਾ ਮਤਲਬ ਕੋਈ ਹੈ ਨਹੀਂ ਆ ਜਿੱਦਾਂ ਨਾ, ਪਰ ਇੱਥੇ ਆਪਣੇ ਨਾਲ ਵੀ ਵੱਧ ਕੇ ਪਿਆਰ ਮਿਲਿਆ।
ਹਾਂ,
ਜਿਹੜੀ ਚੀਜ਼ ਦਾ ਨਹੀਂ ਵੀ ਪਤਾ, ਉਹ ਵੀ ਸਾਨੂੰ ਹੌਲੀ ਹੌਲੀ ਪਤਾ ਲੱਗਿਆ ਕਿ ਸਾਡੀ ਮਤਲਬ ਰਿਸ਼ਤੇਦਾਰੀ ਵੀ ਹੈਗੀ, ਸਾਰਾ ਕੁਝ ਹੈਗਾ ਇੱਥੇ।
ਆਣ ਕੇ ਬਹੁਤ ਵਧੀਆ ਲੱਗਾ ਬਾਬਾ ਜੀ।
ਹਾਂ, ਦੇਖ ਲਓ ਇੰਨੇ ਬੀਜੀ ਸੀਗੇ ਵੀ ਆਪਾਂ ਘੁੰਮਣ ਜਾਣਾ ਸੀਗਾ ਤੇ 20 ਦਿਨਾਂ 'ਚ 2 ਦਿਨ ਹੀ ਕਾਬੂ ਆਏ ਆਪਣੇ ਬਸ, ਬਾਕੀ ਦਿਨ ਬੀਜੀ ਸੀਗੇ, ਇਹ ਕਾਬੂ ਨਹੀਂ ਸੀ ਆਉਂਦੇ ਇਹ, ਹਨਾ?
ਬਾਕੀ ਹਾਂਜੀ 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 ਹਾਂਜੀ, ਇਦਾਂ ਹੀ ਮਾਮਾ ਜੀ।
ਇਦਾਂ ਹੀ ਆ।
ਹਾਂਜੀ, ਬਹੁਤ ਵਧੀਆ।
ਹਾਂ, ਥੋੜੀ ਡਾਇਰੈਕਸ਼ਨ ਚੇਂਜ ਕਰਦੇ, ਇਦਾਂ ਫੜੋ ਤੁਸੀਂ ਉਹ ਉੱਥੇ ਇਦਾਂ ਮਾਲ ਆਉਣਾ ਤੁਸੀਂ ਹੈਂ, ਉਹ ਉੱਥੇ ਰੱਖੋ, ਉੱਥੇ ਇਦਾਂ।
ਹਾਂਜੀ ਹਾਂਜੀ, ਇੱਥੇ ਆਣਾ ਮਾਲਕ ਨੇ।
ਅਮਾਲ ਥੋੜਾ ਗਾਂਹ ਆ ਜਾ ਪੁੱਤ, ਥੋੜਾ ਜਿਹਾ ਇੱਧਰ ਨੂੰ ਕਰੋ, ਇੱਧਰ ਨੂੰ ਥੋੜਾ ਸੈੱਟ ਕਰ ਲਈਏ ਨਾ, ਇੱਥੇ ਕੁ ਸੈੱਟ ਆ, ਮਾਲ ਵੀ ਆਈ ਜਾਂਦਾ ਹਨਾ।
ਪੁੱਤ ਗਾਂ ਇਦਾਂ ਨਾ ਇੱਥੇ ਕਿ ਆ। ਹਾਂਜੀ, ਕਾਇਮ ਆ ਪੂਰਾ। ਹਾਂਜੀ ਹਾਂਜੀ। ਮਾਲਕ ਕਿੱਦਾਂ ਮਾਮੂ ਨਾਲ ਕਿੱਦਾਂ ਲੱਗਾ ਫਿਰ?
ਮੁੰਡਾ ਤਾਂ ਕਹਿੰਦਾ ਸੁਭਾਅ ਮਾਮੂ ਜੀ ਤੁਹਾਡੇ ਨਾਲ ਵਧੀਆ ਲੱਗਾ। ਮੈਂ ਕਿਹਾ ਖਰੇ ਵੀਡੀਓ 'ਚ ਕਹਿੰਦਾ।
ਹਾਂ, ਨਹੀਂ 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 ਮਾਮੂ ਜੀ, ਬਹੁਤ ਪਿਆਰ ਮਿਲਿਆ ਤੁਹਾਡੇ ਕੋਲ।
ਖੁਸ਼ ਵਾ ਪੁੱਤ? ਇਹਨੂੰ ਅਗਲੀ ਵਾਰੀ ਟਰੈਕਟਰ ਲੈ ਕੇ ਦੇਣਾ ਰਿਮੋਟ ਵਾਲਾ, ਜਿਹੜਾ ਉਹ ਔਜਲਾ ਮੁੰਡਾ ਇੱਕ ਬਣਾਉਂਦਾ ਟਰੈਕਟਰ, ਇਹਨੂੰ ਉਹ ਲੈ ਕੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ
ਜਾਂ ਫਿਰ ਆਪਣੇ ਇੱਥੇ ਲੀਮਾ ਸੋਲ ਇੱਕ ਸ਼ਾਪ, ਉੱਥੇ ਬਹੁਤ ਵਧੀਆ ਗੱਡੀਆਂ ਮਿਲਦੀਆਂ ਰਿਮੋਟ ਵਾਲੀਆਂ, ਰੇਸਿੰਗ ਆਰਸੀ ਟਰੱਕ ਮਿਲਦੇ, ਆਰਸੀ ਕਾਰਾਂ ਮਿਲਦੀਆਂ, ਉਹ ਇਹਨੂੰ ਲੈ ਕੇ ਭੇਜਾਂਗੇ।
ਹਾਂਜੀ ਹਾਂਜੀ। ਹਾਂ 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 ਹਾਂਜੀ। ਹਾਂ, ਉਹ ਮਾਮਾ ਜੀ ਦੇਖੋ, ਘਰੇ ਵੀ ਜਿੱਦੇ ਕਿਤੇ ਆਓਗੇ ਨਾ ਤੁਸੀਂ, ਘਰੇ ਵੀ ਦੇਖੋ ਕਿੰਨੀ ਇਹਨੇ ਮਤਲਬ ਕਿ ਬਾਜੀਖਾਨਾ ਰੱਖਿਆ ਬੈੱਡ ਦੇ ਵਿੱਚ, ਬਹੁਤ ਸਮਾਨ, ਪਿਆਰ ਬੜਾ ਇਹ ਚੀਜ਼ਾਂ ਨਾਲ ਇਹਦਾ।
ਹਾਂ ਹਾਂ ਹਾਂ। ਨਹੀਂ ਨਹੀਂ, ਨਿਆਣਿਆਂ ਨੂੰ ਹੁੰਦਾ ਆ। ਹੁਣ ਕੰਪੈਨ ਲੈ ਕੇ ਦਿੱਤੀ ਅੱਗੇ ਨੂੰ, ਹੁਣ ਕੰਪੈਨ ਚਲਾਊਗਾ ਜਾ ਕੇ ਇਹ ਘਾਹ ਤੇ, ਹਨਾ?
ਹਾਂ ਹਾਂਜੀ ਹਾਂਜੀ ਹਾਂਜੀ।
ਚਲਾਊਂਗਾ ਕਿ ਨਹੀਂ ਚਲਾਊਂਗਾ ਪੁੱਤ?
ਬੁੱਧ ਗਾੜੀ ਆਓ, ਇੱਥੇ ਆ ਲੱਗ ਗਿਆ ਉਹ।
ਆ ਜਾ ਅੱਗੇ ਆ ਜਾ, ਇੱਥੇ ਕਰੋ ਥੋੜਾ ਜਿਹਾ, ਉਹ ਹੈਂਡਲ ਆਈ ਜਾਂਦਾ ਨਾ।
ਹਾਂ
ਹਾਂ, ਸਕਰੀਨ ਆਊਗੀ ਨਾ ਵੱਡੀ ਵੀ ਸਾਰਿਆਂ ਨੂੰ।
ਹਾਂਜੀ। ਮਾਲਕ ਕਿੱਦਾਂ ਫਿਰ, ਜੀ ਕਰਨ ਡਿਆ ਇੰਡੀਆ ਨੂੰ ਜਾਣ ਨੂੰ ਕਿ ਨਹੀਂ?
ਰਹਿਣਾ ਆ,
ਨਹੀਂ, ਕੱਲ ਸਾਇਲੈਂਟ ਆ ਮੁੰਡਾ।
ਰਹਿਣ ਨੂੰ ਜੀ ਕਰਦਾ ਅਜੇ ਮੁੰਡੇ ਦਾ, ਹਨਾ?
ਹਾਂ ਹਾਂਜੀ ਹਾਂਜੀ
ਜਾਣਾ ਪੈਣਾ, ਮਜਬੂਰੀ ਆ ਪੁੱਤ, ਇਹੀ ਤਾਂ ਮਜਬੂਰੀਆਂ ਦੇ ਮਾਰੇ ਅਸੀਂ ਇੱਥੇ ਵੱਜੇ ਆ, ਨਹੀਂ ਤਾਂ ਆਪਾਂ ਵੀ ਭੱਜ ਕੇ ਆ ਜਾਈਏ,
ਹਾਂਜੀ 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 ਹਾਂਜੀ। ਹਾਂ
ਬਸ ਮਜਬੂਰੀਆਂ ਨੇ ਮਾਰਿਆ ਆ।
ਮਲਕ ਕਿੱਦਾਂ ਲੱਗਾ ਮਾਮੂ ਦਾ ਫਾਰਮ? ਲੱਗ ਗਿਆ ਦਾ ਇੱਥੇ ਦਾ। ਕਿੱਦਾਂ ਫਿਰ, ਕੀ ਕੀ ਵੇਖਿਆ ਫਾਰਮ ਤੇ ਹੋਰ?
ਗਾਈਆਂ ਔਰ ਟਰੈਕਟਰ ਵਗੈਰਾ।
ਅੱਛਾ, ਤੇ ਮਾਮੀ ਪਿਆਰ ਕਿੰਨਾ ਕਰਦੀ?
ਇਹਨਾਂ ਮਾਮੂ ਕਰਦਾ।
ਆਏ ਤੇ ਭੈਣ ਨਾ
ਮੈਂ ਨਹੀਂ ਕਰਨਾ।
ਤੇ ਮਿਸ ਕਰਨਾ ਫਿਰ ਇੰਡੀਆ ਜਾ ਕੇ ਹੁਣ।
ਫੋਨ ਫਾਨ ਕਰਿਆ ਕਰੀ। ਅੱਛਾ,
ਤੇ ਕਿੰਨੇ ਟਾਈਮ ਬਾਅਦ ਆਉਣਾ ਫਿਰ ਮਾਮੀ ਮਾਮਾ ਜੀ ਕੋ? ਆਏ
ਸਾਲ ਬਾਅਦ ਆ ਜਾਣਾ, ਛੇਤੀ ਬੁਲਾ ਲੈਣਾ ਬਸ, 9 ਕੁ ਮਹੀਨਿਆਂ ਬਾਅਦ ਹੀ ਤੁਸੀਂ ਆ ਜਾਣਾ ਫੇਰ, ਦੇਖੀਏ 10 ਕੁ ਮਹੀਨਿਆਂ ਬਾਅਦ ਹੀ।
ਬੁਲਾ ਲੈਣਾ ਫਿਰ ਮਾਮੂ ਨੇ ਹਨਾ। ਹਾਂ ਹਾਂ। ਤੇ ਫਿਰ ਕੀ ਲੈ ਕੇ ਆਉਣਾ ਮਾਮੂ ਆ ਤੇ ਇੰਡੀਆ ਤੋਂ ਸੋਚ ਕੇ?
ਕਿਉਂਕਿ ਦੇਖਾਂਗੇ ਉਸ ਵੇਲੇ ਮਾਮੂ ਕੀ ਕੀ ਚਾਹੀਦਾ ਮਾਮੂ
ਤਾਂ ਮਾਲਕ ਫਿਰ ਤੈਨੂੰ ਮਾਮੂ ਜੀ ਨਾਲ ਛੱਡ ਜੀਏ, ਮਾਮੂ ਜੀ ਨਾਲ ਛੱਡ ਜੀਏ ਜੇ ਨਹੀਂ ਜੀ ਲੱਗਦਾ? ਹਾਂ
ਪਤਾ ਉਹਨੂੰ ਵੀ ਨਿਆਣਾ ਨਹੀਂ, ਮੁੰਡਾ ਇੰਨਾ ਸਮਝਦਾਰ ਆ ਨਾ, ਬਹੁਤ ਮੁੰਡਾ ਸਮਝਦਾਰ ਆ, ਨਹੀਂ ਤਾਂ ਨਿਆਣੇ ਲੋਲੇ ਜਿਹੇ ਹੁੰਦੇ ਆ।
ਹਾਂ ਹਾਂਜੀ ਹਾਂਜੀ।
ਮੈਂ ਲਾਇਆ ਹਿਸਾਬ ਕਿਤਾਬ ਕਈਆਂ ਦਾ, ਮੁੰਡਾ ਬਹੁਤ ਸਮਝਦਾਰ ਆ।
ਨਹੀਂ, ਇਹ ਬਹੁਤ ਮਾਮਾ ਜੀ ਫਾਸਟ ਚੱਲਦਾ। ਹਾਂਜੀ ਹਾਂਜੀ।
ਬੈਠੇ ਗੱਡੀ 'ਚ ਇਹਦੇ ਪਾਪਾ ਨੇ ਬੈਲਟ ਨਹੀਂ ਲਾਈ, ਪਾਪਾ ਬੈਲਟ ਲਾ ਲਓ ਨਾ, ਵੀ ਕੇਅਰ ਕਰਦਾ ਇਹ ਚੀਜ਼ਾਂ ਦੀ।
ਹੂੰ ਹੂੰ ਹੂੰ। ਹਾਂਜੀ ਹਾਂਜੀ, ਪੂਰੀਆਂ ਚੀਜ਼ਾਂ ਕੇਅਰ ਕਰਦਾ।
ਹੁਣ ਉਹਨੂੰ ਪਤਾ ਆ, ਅਸੀਂ ਜਿੰਨਾ ਮਰਜ਼ੀ ਉਹਨਾਂ ਜਿੱਦਾਂ ਮਰਜ਼ੀ ਮੋਹ ਲਈਏ, ਉਹਨਾਂ ਗੱਲਾਂ ਕਰ ਲਈਏ, ਉਹਨੂੰ ਪਤਾ ਵੀ ਮਜਬੂਰੀ ਆ, ਜਾਣਾ ਪੈਣਾ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ, ਇੱਕ ਚੀਜ਼ ਆ।
ਜੇ ਰਹਿ ਹੁੰਦਾ ਹੁੰਦਾ ਰਹਿ ਲੈਣਾ ਸੀ ਉਹਨੇ, ਪਰ ਮਜਬੂਰੀ ਆ, ਜਾਣਾ ਪੈਣਾ ਹਨਾ।
ਹਾਂਜੀ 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 ਹਾਂਜੀ
ਨਿਆਣੇ ਵਧੀਆ ਇਦਾਂ ਦੇ ਐਕਟਿਵ ਹੋਣੇ ਚਾਹੀਦੇ ਆ, ਵਧੀਆ ਸਕੂਲਾਂ ਦਾ ਪੜ੍ਹਾਉਣ 'ਚ ਨਿਆਣਿਆਂ ਦਾ ਇਹੀ ਮਤਲਬ ਹੁੰਦਾ ਵੀ ਬੱਚੇ ਕੁਛ ਨਾ ਕੁਛ ਸਿੱਖਣ, ਹਨਾ।
ਹਾਂਜੀ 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 ਹਾਂਜੀ। ਹਾਂਜੀ ਹਾਂਜੀ।
ਬਾਕੀ ਭਾਜੀ ਹੁਣੀ ਆਏ ਆ, ਅਸੀਂ ਹੋਰਾਂ ਨੂੰ ਵੀ ਕਹਿੰਦੇ ਜਿੱਦਾਂ ਮਰਜ਼ੀ ਆਓ, Cyprus ਬਹੁਤ ਵਧੀਆ ਕੰਟਰੀ ਘੁੰਮਣੇ ਨੂੰ, ਸੋਹਣੀ ਕੰਟਰੀ ਆ, ਠੀਕ ਨੀ।
ਹਾਂ ਹਾਂ ਹਾਂ, ਬਹੁਤ ਸੋਹਣੀ ਕੰਟਰੀ ਆ। ਹਾਂ।
ਆਪਣਾ ਜਿਹੜਾ ਟਾਈਮ ਆ, ਪੈਸੇ ਆ, ਘੱਟ ਖਰਚਾ ਆ ਤੇ ਟਾਈਮ ਇੱਥੇ ਆ ਕੇ ਸਪੈਂਡ ਕਰੋ, ਤੁਹਾਨੂੰ ਪਤਾ ਲੱਗੂਗਾ।
ਹਾਂਜੀ ਹਾਂਜੀ। ਹਾਂ। ਹਾਂਜੀ ਹਾਂਜੀ। ਹਾਂ ਹਾਂ ਹਾਂ।
ਹੋਰਾਂ ਵੀ ਕਈ ਕੰਟਰੀਆਂ ਦੇ ਵਿੱਚੋਂ ਬਹੁਤ ਜਣੇ ਆਉਂਦੇ ਇੱਥੇ, ਲੋਕੀ ਵਿਆਹ ਕਰਨ ਆਉਂਦੇ ਆ ਕੈਨੇਡਾ, ਅਮਰੀਕਾ, ਯੂਕੇ, ਜਿਹੜੇ ਬੰਦੇ ਵੈਲ ਸੈੱਟ ਆ ਨਾ ਪੂਰੇ, ਆਪਣੇ ਬੱਚਿਆਂ ਦੇ ਵਿਆਹ ਕੇ ਇੱਧਰ ਕਰਦੇ ਆ ਵੀ ਥੋੜਾ ਦੂਰ ਆ ਗਏ ਨਾ, ਵੀ ਵਧੀਆ ਮਾਹੌਲ 'ਚ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂ, ਮਤਲਬ ਸਾਇਲੈਂਟ ਜਿਹਾ ਮਾਹੌਲ ਹੋ ਜਾਂਦਾ ਨਾ ਥੋੜ੍ਹਾ ਜਿਹਾ, ਉਹਦੇ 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 ਕਰਕੇ ਥੋੜ੍ਹਾ ਜਿਹਾ ਹੋ ਜਾਂਦਾ ਵਧੀਆ।
ਹਾਂ, ਵਧੀਆ ਮਾਹੌਲ ਚੱਲ ਬੀਚ ਦੇ ਉੱਤੇ ਹੋਟਲ ਹਾਟਲ ਲੈ ਲੈਂਦੇ ਆ, ਸਾਰਾ ਕੁਝ ਇਦਾਂ ਵਧੀਆ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਬਾਕੀ ਜਿੱਦਾਂ ਆਪਣਾ ਡੀਜੇ ਆ, ਆਪਣਾ ਵੀਡੀਓਗ੍ਰਾਫਰੀ ਦਾ ਵੀ ਥੋੜਾ ਬਹੁਤਾ ਕੰਮ ਆ, ਵੀ ਇਦਾਂ ਸਾਨੂੰ ਨੌਲੇਜ ਥੋੜੀ ਜਿਹੀ ਹੈਗੀ, ਸਾਨੂੰ ਆਉਂਦੇ ਰਹਿੰਦੇ ਫੋਨ ਪਰ, ਵਧੀਆ ਸਿਸਟਮ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂ, ਬਹੁਤ ਵਧੀਆ ਮਾਹੌਲ, ਨਾਲੇ ਜਿਹਨੇ ਕਿੰਨੇ ਵੀ ਆਉਣਾ ਵਾ, ਮਾਮਾ ਜੀ ਦੇ ਨੰਬਰ 'ਤੇ ਫੋਨ ਕਰੋ, ਆਓ, ਬਹੁਤ ਵਧੀਆ ਗਾਈਡ ਕਰਦੇ ਆ, ਨਾਲੇ ਆਪਣਿਆਂ ਨੂੰ ਵੱਧ ਕੇ ਪਿਆਰ ਕਰਦੇ ਆ। ਆਪਾਂ ਤਾਂ ਇਹੀ ਕਹਾਂਗੇ ਜਿਹਨੇ ਵੀ ਆਉਣਾ ਵਾ ਤੇ ਮਾਮਾ ਜੀ ਹੁਣਾਂ ਨਾਲ ਗੱਲਬਾਤ ਕਰਨ ਤਾਂ ਬਹੁਤ ਵਧੀਆ ਨੇਚਰ ਵੀ ਆ, ਨਾਲੇ ਪਿਆਰ ਵੀ ਆ, ਸਭ ਕੁਝ ਹੈਗਾ, ਆਣ ਕੇ ਬਸ ਮਿਲੋ ਤੁਸੀਂ।
ਨਹੀਂ ਨਹੀਂ, ਕਿਸੇ ਨੂੰ ਵੀ ਇਨਫੋਰਮੇਸ਼ਨ ਚਾਹੀਦੀ ਆਪਣੇ ਕੋਲ ਲੈ ਸਕਦਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਦੋ ਚਾਰ ਪੇਪਰ ਆ ਜਿਹੜੇ ਲੱਗਦੇ ਵਧੀਆ ਲਾ ਕੇ ਆਪਣੇ ਆਓ, ਮੰਮੀ ਡੈਡੀ ਨੂੰ ਬੁਲਾਓ ਆਪਣਿਆਂ ਨੂੰ, ਹਨਾ, ਤੇ ਖੁਸ਼ ਰਹੋ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ।
ਬਸ ਇਹੀ ਆ, ਇੱਥੇ ਕਮਾਉਂਦੇ ਸਾਰੇ ਚੱਲ ਗਏ ਆ।
ਹਾਂਜੀ
ਜਾਂ ਸਿਕੰਦਰ ਨੇ ਵੀ ਦੁਨੀਆ ਜਿੱਤ ਲਈ ਸੀ, ਏਦੀ ਧੱਕੇ ਧੁੱਕੇ ਖਾ ਕੇ ਚੱਲ ਗਿਆ, ਹਨਾ।
ਹਾਂਜੀ ਹਾਂਜੀ। ਹਾਂ, ਉਹ ਵੀ ਬਸ ਇੱਦਾਂ ਹੀ ਚੱਲ ਗਿਆ ਜੀ। ਹਾਂਜੀ ਹਾਂਜੀ।
ਬੜੇ ਦੁਨੀਆ ਪਰੇ ਤੋਂ ਪਰੇ ਬੈਠੀ ਆ ਜਾਂ, ਪਰ ਦੁਨੀਆ ਦਾ ਆਨੰਦ ਲਓ, ਆਨੰਦ ਲੈਣ ਆਏ ਆ।
ਹਾਂਜੀ ਹਾਂਜੀ। ਹਾਂ।
4 ਦਿਨ ਕਹਿੰਦੇ ਹੁੰਦੇ ਜ਼ਿੰਦਗੀ ਦੇ ਆ, ਜੀ ਕੇ ਜਾਓ, ਇਹੀ ਜੀਣ ਦਾ ਫਾਇਦਾ ਆ, ਠੀਕ ਨੀ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਜੀਣ ਦਾ ਬਹੁਤ ਵਧੀਆ ਜੀ। ਹਮ,
ਪੈਸਾ ਵੀ ਬੈਂਕਾਂ 'ਚ ਬਹੁਤਾ ਕੀ ਕਰਨਾ, ਜਿੰਨਾ ਕੁ ਹੈਗਾ ਆ ਕੱਲ੍ਹ ਜੋਗਾ ਰੱਖ ਕੇ, ਮੈਂ ਤਾਂ ਕਹਿੰਦਾ ਅੱਜ ਦਾ ਦਿਨ ਇੰਜੋਏ ਕਰਨਾ ਚਾਹੀਦਾ ਆ।
ਹਾਂ, ਇਹ ਵੀ ਚਲੋ ਚਲਾਈ ਆ। ਹਾਂਜੀ ਹਾਂਜੀ ਹਾਂਜੀ।
ਇੰਨਾ ਕੁ ਬਸ ਆਪਣਾ ਵਧੀਆ ਜ਼ਿੰਦਗੀ ਜੀਵੋ ਵੀ ਬਸ ਕਿਸੇ ਤੋਂ ਮੰਗਣਾ ਨਾ ਪਵੇ, ਹਨਾ।
ਹਾਂ। ਹਾਂਜੀ ਹਾਂਜੀ। ਇੱਥੇ ਬਸ ਇੱਥੇ ਇੰਨਾ ਕੀ ਆ ਜੁਗਾੜ।
ਹਾਂ, ਹੋਰ ਸਤਵੀਰ ਭਾ, ਕੰਮ ਕਾਰ ਇੱਥੇ ਵਧੀਆ ਲੱਗਾ ਕਿੱਦਾਂ?
ਬਹੁਤ ਵਧੀਆ ਮਾਮੂ ਜੀ। ਬਹੁਤ ਬਹੁਤ ਵਧੀਆ ਮੰਨਾ ਜੀ।
ਪਹਿਲਾਂ ਕਿਸੇ ਕੰਟਰੀ ਗਏ ਕਿ ਤੁਸੀਂ ਪਹਿਲਾਂ ਹੀ ਆਏ ਇੱਥੇ?
ਨਹੀਂ, ਪਹਿਲਾਂ ਮੈਂ ਜਾਰਡਨ ਸੀਗਾ 8.5 ਸਾਲ।
ਅੱਛਾ, ਜਾਰਡਨ ਰਹੇ ਆ, ਹੈਂ।
ਹਾਂਜੀ ਹਾਂਜੀ।
ਉੱਥੇ ਨਾਲੋਂ ਤਾਂ ਮਾਹੌਲ ਬੜਾ ਫਰਕ ਹੋਣਾ ਨਾ।
ਹਾਂ, ਨਹੀਂ, ਬਹੁਤ ਜ਼ਿਆਦਾ ਫਰਕ ਆ।
ਹਾਂ।
ਇੱਥੇ ਇੱਕ ਤਾਂ ਇਹ ਸਿਸਟਮ ਕਿ ਇੱਥੇ ਜਦੇ ਅਸੀਂ ਕੰਮ ਕੁੰਮ ਜਿੱਦਾਂ ਕੁਛ ਵੀ ਕਰਨਾ ਵਾ, ਕਿਸੇ ਡਿਸਟਰਬ ਨਹੀਂ ਕੋਈ ਕਰਦਾ ਹੈਗਾ, ਕਿ ਨਾ ਕਿਸੇ ਨੂੰ ਮਤਲਬ ਕਿ ਆਪਣੇ ਕੰਮ ਤੱਕ ਹੀ ਮਤਲਬ ਆ ਹਰ ਇੱਕ ਨੂੰ, ਕਿ ਮਤਲਬ ਕਿ ਸਾਰੇ ਬਿਜੀ ਹੁੰਦੇ ਆ ਆਪਣੇ ਕੰਮਾਂ ਕਾਰਾਂ 'ਤੇ।
ਹੂੰ ਹੂੰ ਨਾ। ਹਾਂ, ਬਿਲਕੁਲ।
ਬਹੁਤ ਵਧੀਆ ਕੰਟਰੀ ਆ, ਬਹੁਤ ਸੋਹਣਾ ਕੰਮ ਵੀ ਆ, ਨਾਲੇ ਆਨੰਦ ਵੀ ਆ ਫੁੱਲ।
ਹਾਂਜੀ, ਪਹੁੰਚ ਗਏ ਜੀ ਆਪਾਂ ਏਅਰਪੋਰਟ ਤੇ। ਤਾਂ ਆ ਬੈਗ ਆ ਦੇਖੋ, ਅੱਜ ਪਾਰਕਿੰਗ ਨਹੀਂ ਮਿਲਣ ਡਈ, ਬਹੁਤ ਜ਼ਿਆਦਾ ਰਸ਼ ਆ ਗੱਡੀਆਂ ਦਾ, ਬਹੁਤ ਜ਼ਿਆਦਾ ਹੀ। ਤੇ ਰਸ਼ ਅੱਜ ਬਹੁਤ ਜ਼ਿਆਦਾ, ਦੇਖਦੇ ਹੁਣ ਅੰਦਰ ਜਾ ਕੇ ਵੀ ਕਿੰਨਾ ਕੁ ਰਸ਼ ਵਾ। ਤੇ ਬਣਦਾ ਵਲੌਗ, ਕਹਿੰਦਾ ਵਲੌਗ ਨਹੀਂ ਬਣਾਇਆ, ਬਣਾ ਲਿਆ। ਚੱਲ ਹੁਣ ਤੇਰਾ ਟਿਕਟ ਕੱਟਣ ਵਾਲੀ ਬਣਾ ਦੂੰ।
ਭਾਬੀ ਰੁਦਰਾ ਵੀ ਚੱਲਿਆ ਨਾਲ ਹੀ। ਕਹਿੰਦਾ ਮੈਂ ਵੀ ਗੋਆ ਚੱਲਿਆ ਨਾਲ ਹੀ, ਕਹਿੰਦਾ ਇੰਡੀਆ। ਕਹਿੰਦਾ ਕ੍ਰਿਸਮਸ ਤੇ ਚੱਲੇ, ਕਹਿੰਦਾ ਠੰਡ ਲੈ ਚੱਲੇ। ਵੀ ਤਾਂ ਖਿੱਚ ਖਿੱਚ ਕੇ ਠੰਡ ਲਿਆ। ਗੋ। ਯੈਸ, ਕਹਿੰਦਾ ਮੈਂ ਇੰਡੀਆ ਚੱਲਿਆ ਭਾਜੀ।
ਹਾਏ।
ਜੀ ਲਓ ਜੀ, ਚੜ੍ਹਾ ਤੇ ਇੰਡੀਆ ਨੂੰ। ਚਲੀਏ ਹੁਣ ਆਪਾਂ ਆਪਣੇ ਘਰ ਨੂੰ, ਲਈਏ ਗੱਡੀਆਂ ਪਾਰਕਿੰਗ ਚੋਂ। ਉਮੀਦ ਆ ਸਾਰਿਆਂ ਨੂੰ ਬਲੌਗ ਵਧੀਆ ਲੱਗਾ ਹੋਊਗਾ ਤੇ ਸਾਰੇ ਜਣੇ ਮੈਸੇਜ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ ਤੇ ਕਮੈਂਟ ਜ਼ਰੂਰ ਕਰਿਆ ਕਰੋ। Thank you ਸਾਰਿਆਂ ਦਾ।